ਤਾਂ ਉਧਰ ਰਾਜਪੁਰਾ ਦੇ ਸਥਾਨਕ ਕੇਂਦਰੀ ਗੁਰਦੁਆਰਾ ਸਿੰਘ ਸਭਾ ਵਿਖੇ ਰੱਖੇ ਗਏ ਰੋਜ਼ਾ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਇਲਾਕੇ ਦੇ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਦੇ ਵੱਲੋਂ ਹਾਜ਼ਰੀ ਲਗਵਾਈ ਗਈ ਹੈ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ। ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ 7 ਮਾਰਚ ਦਾ ਦਿਨ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਕਾਲੇ ਦਿਨ ਵਜੋਂ ਜਾਣਿਆ ਜਾਵੇਗਾ। ਉਹਨਾਂ ਕਿਹਾ ਕਿ ਮੇਰੇ ਅਤੇ ਦੋ ਹੋਰ ਜਥੇਦਾਰ ਉੱਤੇ ਕੀਤੀ ਗਈ ਕਾਰਵਾਈ ਬਦਲਾਖੋਰੀ ਦੀ ਭਾਵਨਾ ਤਹਿਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੇਰਾ ਰਾਜਨੀਤੀ ਵਿਸ਼ਾ ਨਹੀਂ ਹੈ, ਪਰ ਮੈਂ ਅਕਾਲ ਤਖਤ ਸਾਹਿਬ ਦੀ ਮਰਿਆਦਾ, ਸਿੱਖ ਸਿਧਾਂਤਾਂ, ਸਿੱਖ ਸੰਪਰਦਾਵਾਂ ਦੇ ਲਈ ਸਦਾ ਕੰਮ ਕਰਦਾ ਰਹਾਂਗਾ।
ਅੱਜ ਰਾਜਪੁਰਾ ਦੇ ਗੁਰਦੁਆਰਾ ਕੇਂਦਰੀ ਸਿੰਘ ਸਭਾ ਵਿਖੇ ਇੱਥੇ ਸੰਗਤਾਂ ਨੇ ਸਮਾਗਮ ਰੱਖਿਆ। ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ, ਸ਼ਾਨ ਔਰ ਮਾਨ ਨੂੰ ਬਰਕਰਾਰ ਰੱਖਣ ਦੇ ਲਈ, ਸੰਗਤਾਂ ਨੂੰ ਪ੍ਰੇਰਨਾ ਦੇਣ ਵਾਸਤੇ ਅੱਜ ਦੇ ਸਮਾਗਮ ਹੋ ਰਹੇ ਨੇ। ਮੈਂ ਸਾਰੀ ਪ੍ਰਬੰਧਕਾਂ ਦਾ, ਪਰਵਾਨਾ ਜੀ ਦਾ, ਜਿੰਨੇ ਵੀ ਸਹਿਯੋਗੀ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ, ਕਮੇਟੀ ਹੈ ਔਰ ਲੋਕਲ ਸੰਗਤਾਂ ਨੇ ਜਾਂ ਬਾਹਰੋਂ ਆਈਆਂ ਸੰਗਤਾਂ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰਾ ਸਨਮਾਨ ਕੀਤਾ ਹੈ। ਮੈਂ ਇਸ ਯੋਗ ਨਹੀਂ ਹਾਂ, ਲੇਕਿਨ ਫਿਰ ਵੀ ਮੇਰਾ ਮਾਣ ਕੀਤਾ ਹੈ, ਸਤਿਕਾਰ ਕੀਤਾ ਹੈ ਔਰ ਇਹਦੇ ਲਈ ਮੈਂ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ।
ਜਥੇਦਾਰ ਸਾਹਿਬ, ਦੇਖਿਆ ਕੱਲ੍ਹ ਦੀ ਜਿਹੜੀ ਐਸਜੀਪੀਸੀ ਦੀ ਮੀਟਿੰਗ ਦੇ ਵਿੱਚ ਚਰਚਾ ਹੋਈ, ਦਿਨਾਂ ਦੇ ਵਿੱਚ ਤਿੰਨ ਜਥੇਦਾਰ।
ਮੈਂ ਪਹਿਲਾਂ ਹੀ ਕਹਿ ਚੁੱਕਿਆ ਕੱਲ੍ਹ ਕਿ ਕੱਲ੍ਹ ਦਾ ਦਿਨ ਜਿਹੜਾ 7 ਮਾਰਚ ਦਾ, ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਵਜੋਂ ਜਿਹੜਾ ਹੈ ਉਹ ਲਿਖਿਆ ਜਾਏਗਾ। ਬਲੈਕ ਡੇ ਵਜੋਂ ਇਤਿਹਾਸ ਦੇ ਪੰਨਿਆਂ ਦੇ ਉੱਤੇ ਕੱਲ੍ਹ ਦਾ ਦਿਨ ਜਿਹੜਾ ਉਹ ਅੰਕਿਤ ਹੋਏਗਾ।
ਜਿਸ ਤਰ੍ਹਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਕਰਨਾਲ ਸੀਗਾ, ਕਿ ਉਸ ਦੀ ਸਜ਼ਾ ਦਿੱਤੀ ਗਈ ਹੈ ਜੋ ਇਸ ਤਰ੍ਹਾਂ ਦੀ?
ਹਾਂ, ਬਿਲਕੁਲ ਉਸੇ ਦੀ ਸਜ਼ਾ ਜੀ, ਉਸੇ ਦੀ ਇਹ ਇੱਕ ਕਿਸਮ ਦਾ ਬਦਲਾਖੋਰੀ ਦੀ ਭਾਵਨਾ ਤਹਿਤ ਇਹ ਕੀਤੀ ਕਾਰਵਾਈ ਹੈ, ਜਿਹੜੀ ਸਾਡੇ ਤਿੰਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਹੋਈ ਹੈ।
ਯਾਨੀ ਕਿ ਅਕਾਲੀ ਪੋਲਿਟਿਕਸ ਦੇ ਵਿੱਚ ਤੁਹਾਡੀ ਹੁਣ ਭੂਮਿਕਾ ਕਿਸ ਤਰ੍ਹਾਂ ਰਹੇਗੀ, ਕਿਉਂਕਿ ਤੁਸੀਂ ਅਕਾਲੀ ਦਲ ਦੇ ਵਿੱਚ?
ਮੈਂ ਪੋਲਿਟਿਕਸ ਮੇਰਾ ਵਿਸ਼ਾ ਨਹੀਂ ਹੈ, ਪਰ ਮੈਂ ਅਕਾਲ ਤਖਤ ਸਾਹਿਬ ਦੀ ਮਾਨ ਸ਼ਾਨ ਲਈ, ਸਿੱਖ ਸਿਧਾਂਤਾਂ ਲਈ, ਸਿੱਖ ਪਰੰਪਰਾਵਾਂ ਲਈ ਹਮੇਸ਼ਾ ਹੀ ਪ੍ਰਚਾਰ ਪ੍ਰਸਾਰ ਕਰਦਾ ਰਹੂੰਗਾ। ਉਹਦੇ ਵਿੱਚ ਸਾਡਾ ਸਿਧਾਂਤ ਆ ਜਾਂਦਾ, ਫਲਸਫਾ ਆ ਜਾਂਦਾ, ਪਰੰਪਰਾ ਆ ਜਾਂਦੀਆਂ, ਮਾਨ ਮਰਿਆਦਾ ਆ ਜਾਂਦੀ ਹੈ ਔਰ ਸਿੱਖ ਪੋਲਿਟਿਕਸ ਵੀ ਆ ਜਾਂਦੀ ਹੈ।
ਜਿਹੜਾ ਵੀ ਕੋਈ ਇਹੋ ਜਿਹੀ ਵੀ ਸੰਭਾਵਨਾ ਬਣ ਸਕਦੀ ਹੈ ਜੇ ਤੁਹਾਨੂੰ ਕਿਸੇ ਪਾਸੋਂ ਆਫਰ ਆਵੇ ਕਿ ਅਕਾਲੀ ਦਲ ਦੇ ਧੜੇ ਦਾ ਤੁਸੀਂ ਪ੍ਰਧਾਨ ਹੀ ਬਣ ਸਕਦੇ ਹੋ?
ਨਹੀਂ, ਇਸ ਤਰ੍ਹਾਂ ਦੀ ਮੇਰੀ ਕੋਈ ਇੱਛਾ ਨਹੀਂ ਹੈ। ਮੈਂ ਤਾਂ ਸਿਰਫ ਤੇ ਸਿਰਫ ਪ੍ਰਚਾਰ ਪ੍ਰਸਾਰ ਪਿੰਡ ਪਿੰਡ ਜਾ ਕੇ ਕਰਨ ਵੱਲ ਜਿਹੜਾ ਉਹ ਤਰਜੀਹ ਦਿਆਂਗਾ।
ਪਰ ਜਿਹੜੀਆਂ ਗਤੀਵਿਧੀਆਂ ਉਹਦੇ ਰਾਹ ਪ੍ਰਧਾਨੀ ਵਾਲੇ ਪਾਸੇ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗਤੀਵਿਧੀਆਂ ਸਿਰਫ ਧਾਰਮਿਕ ਨੇ ਔਰ ਧਾਰਮਿਕ ਗਤੀਵਿਧੀਆਂ ਕਰਦੇ ਹੀ ਅਸੀਂ ਜਿਹੜਾ ਸੰਗਤਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹ ਪ੍ਰਮਾਤਮਾ ਕਿੱਧਰ ਲੈ ਕੇ ਜਾਂਦਾ ਹੈ ਤਾਂ ਪ੍ਰਮਾਤਮਾ ਦੇ ਵੱਸ ਹੁੰਦਾ ਹੈ। ਪਰ ਮੈਂ ਧਰਮ ਪ੍ਰਚਾਰ ਔਰ ਸਿੱਖ ਸਿਧਾਂਤਾਂ ਮਰਿਆਦਾਵਾਂ ਦੇ ਪ੍ਰਚਾਰ ਮੇਰੇ ਲਈ ਤਰਜੀਹੀ ਹੈ।
ਸਰ, ਜਿਸ ਤਰ੍ਹਾਂ ਜਿਹੜੇ ਨੇ ਦੋ ਜਥੇਦਾਰ ਸਾਹਿਬਾਨਾਂ ਨੇ ਕੱਲ੍ਹ ਬਹੁਤ ਸਾਰੇ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਦੇ ਅਸਤੀਫੇ ਦੇ ਉੱਪਰ ਜਿਹੜਾ ਰਾਜੀਨਾਮਾ ਕੀਤਾ ਗਿਆ, ਉਹਦੇ ਬਾਰੇ।
ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਕਿਉਂ ਕੀਤਾ ਉਹਨਾਂ ਨੇ, ਕਿਉਂ ਨਹੀਂ ਕੀਤਾ, ਪਰ ਜੋ ਵੀ ਹੋਇਆ ਮੰਦਭਾਗਾ ਹੋਇਆ ਔਰ ਜੋ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ ਹੈ, ਜਿਹਦੀ ਸੰਭਾਵਨਾ ਹੈ, ਉਸ ਤੋਂ ਵੀ ਜ਼ਿਆਦਾ ਮੰਦਭਾਗਾ ਹੋਣਾ।
ਤੇ ਕਹਿੰਦਾ ਵੀ ਜਿਹੜੀ ਇਹ ਡੇ ਬਾਈ ਡੇ ਇਸ ਤਰ੍ਹਾਂ ਘਟਨਾਵਾਂ ਹੋ ਰਹੀਆਂ, ਇਹ ਲੱਗ ਨਹੀਂ ਹੈ ਵੀ ਅਕਾਲੀ ਦਲ, ਸਮੁੱਚੇ ਅਕਾਲੀ ਦਲ ਖਰਾਬ ਹੋਇਆ, ਬਹੁਤ ਥੱਲੇ ਨੂੰ ਜਾ ਰਿਹਾ।
ਕੁਛ ਕੁ ਪਰਸਨ ਹੈ ਜੀ ਜਿਹੜੇ ਅਕਾਲੀ ਦਲ ਨੂੰ ਜਿਹੜਾ ਉਹ ਨਿਵਾਣ ਵੱਲ ਲੈ ਕੇ ਜਾ ਰਹੇ ਆ। ਅਜੇ ਤੱਕ ਤਾਂ ਉਹ ਨਿਵਾਣ ਵੱਲ ਹੀ ਜਾ ਰਿਹਾ ਜੀ, ਤੇ ਗਲਤੀ ਦਰ ਗਲਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਧਾਰਮਿਕ ਪਰੰਪਰਾਵਾਂ, ਮਾਨ ਮਰਿਆਦਾਵਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਮੈਂ ਸਮਝਦਾ ਇਹਦੇ ਨਾਲ ਹਰ ਸਿੱਖ ਦਾ ਹਿਰਦਾ ਜਿਹੜਾ ਹੈ ਵਲੂੰਧਰਿਆ ਗਿਆ।
ਕੀ ਕਾਰਨ, ਕਿਉਂ ਇਹ ਜਿਹੇ ਮਤਲਬ ਵਰਤਾਰੇ ਵਰਤਾਏ ਜਾ ਰਹੇ ਨੇ?
ਨਿੱਜੀ ਲਾਲਸਾਵਾਂ, ਸੱਤਾ ਦੀਆਂ ਲਾਲਸਾਵਾਂ, ਨਿੱਜੀ ਲਾਲਸਾਵਾਂ, ਬਸ ਇਹੋ ਹੀ ਕੰਮ ਕਰਦੀਆਂ ਦੇਸ਼ ਦੀਆਂ।
ਉਹ ਤਾਂ ਨਾਲ ਤੁਹਾਨੂੰ ਪਹਿਲਾਂ ਹੀ ਸੀ ਪ੍ਰਧਾਨ, ਪਹਿਲਾਂ ਵੀ ਪ੍ਰਧਾਨ ਹੀ ਹੁਣ ਕਹਿਣਾ ਵੀ ਇਹਦਾ ਮਤਲਬ ਜਥੇਦਾਰ ਸਾਹਿਬ ਨੂੰ ਹਟਾਉਣ ਬਾਰੇ ਇਹਦੇ ਵਿੱਚ ਤੁਸੀਂ ਕੀ ਸਮਝਦੇ, ਮੇਨ ਕੀ ਕਾਰਨ ਹੋ ਸਕਦਾ?
ਹੋ ਸਕਦਾ ਸੋਚਦੇ ਹੋਣ ਵੀ ਸਾਡੀ ਸੱਤਾ ਲਈ, ਸਾਡੀ ਕੁਰਸੀ ਲਈ ਜੇ ਜਥੇਦਾਰੀਆਂ ਜਾਂਦੀਆਂ, ਕੁਰਬਾਨ ਕੀਤੀਆਂ ਜਾਂਦੀਆਂ, ਪਰੰਪਰਾਵਾਂ ਕੁਰਬਾਨ ਕੀਤੀਆਂ ਜਾਂਦੀਆਂ, ਕਰ ਦਿਓ। ਮੈਨੂੰ ਲੱਗਦਾ ਕਿ ਉਹਨਾਂ ਨੂੰ ਕੁਰਸੀ ਨਾਲੋਂ ਜਿਹੜੀਆਂ ਪਰੰਪਰਾਵਾਂ, ਮਰਿਆਦਾਵਾਂ, ਸਿਧਾਂਤਾਂ ਨਾਲੋਂ ਜ਼ਿਆਦਾ ਕੁਰਸੀ ਪਿਆਰੀ ਹੋ।
ਯਾਨੀ ਜੀ ਨਵੇਂ ਅਕਾਲੀ ਦਲ ਬਾਰੇ ਸਮਾਂ
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸੰਗਤ ਦੇ ਵਿੱਚੋਂ ਨਿਕਲਣੀ ਹੈ ਜਮਾਤ ਜਿਹੜੀ ਨਿਕਲਣੀ ਹੈ ਜੀ,
ਤੇ ਜਿਹੜਾ ਪੁਰਾਣੇ ਅਕਾਲੀ ਦਲ ਦੀ ਹੈ, ਉਹਨਾਂ ਦੇ ਵਿੱਚੋਂ ਉਹੀ ਸੇਮ ਬੰਦੇ ਫਿਰ ਤੁਹਾਨੂੰ ਜੁਆਇਨ ਕਰਦੇ ਨੇ ਜਾਂ ਉਹ ਸਾਰੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਰੱਦ ਕਰਦੇ ਹੋ?
ਉਹ ਨਹੀਂ ਚੱਲਣੀ ਜੀ। ਉਹ ਦੇਖੋ, ਮੈਂ ਪਹਿਲੇ ਅਸੀਂ ਹੁਕਮਨਾਮੇ ਦੇ ਵਿੱਚ ਹੀ ਸਪਸ਼ਟ ਹੈ ਕਿ ਉਹ ਲੀਡਰਸ਼ਿਪ ਨੈਤਿਕ ਆਧਾਰ ਗਵਾ ਚੁੱਕੀ ਹੈ ਜੀ। ਜਿਹੜੀ ਨੈਤਿਕ ਆਧਾਰ ਗਵਾ ਚੁੱਕੀ ਹੈ, ਉਹ ਜਿੰਨਾ ਚਿਰ ਨੈਤਿਕ ਆਧਾਰ ਉਹਨਾਂ ਦਾ ਬਹਾਲ ਨਹੀਂ ਹੁੰਦਾ ਤੇ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਨਾਲ ਬਹਾਲ ਨਹੀਂ ਹੋਣਾ ਜਿਸ ਤਰ੍ਹਾਂ ਦੀ ਕੱਲ੍ਹ ਕੀਤੀ ਹੈ, ਤੇ ਓਨਾ ਚਿਰ ਨਾ ਉਹਨਾਂ ਨੂੰ ਪਬਲਿਕ ਨੇ, ਨਾ ਉਹਨਾਂ ਨੂੰ ਪੰਥ ਨੇ, ਨਾ ਉਹਨਾਂ ਨੂੰ ਪੰਜਾਬ ਨੇ ਐਕਸੈਪਟ ਕਰਨਾ।
ਇੱਕ ਸਵਾਲ ਹੋਰ ਹੈ ਵੀ ਜਿਹੜੇ ਜਥੇਦਾਰ ਹੁਣ ਬਦਲ ਦਿੱਤੇ ਗਏ, ਉਹਨਾਂ ਨੂੰ ਹਟਾ ਦਿੱਤਾ ਗਿਆ, ਇਹਨਾਂ ਨਾਲ ਜਿਹੜੇ ਇਹਨਾਂ ਦੇ ਬਦਲੇ ਗਏ ਜਥੇਦਾਰ, ਉਹਨਾਂ ਦੇ ਫੈਸਲੇ ਨੇ, ਉਹਨਾਂ ਤੇ ਕੋਈ ਅਸਰ ਪੈਂਦਾ ਹੈ ਜਾਂ ਨਹੀਂ ਪੈਂਦਾ?
ਅਸਰ ਪਾਉਣ ਵਾਸਤੇ ਤਾਂ ਉਹਨਾਂ ਨੇ ਜਥੇਦਾਰ ਬਦਲੇ ਆ ਜੀ।
ਫਿਰ ਜਿਹੜੇ ਪਿੱਛੇ ਚਲੇ ਗਏ ਜਥੇਦਾਰ ਫੈਸਲੇ ਲੈ ਕੇ, ਉਹ ਵੀ ਹਟਾ ਦਿੱਤੇ ਗਏ ਜਾਂ ਉਹਨਾਂ ਦੀ ਮਿਆਦ ਪੂਰੀ ਹੋ ਗਈ, ਤੇ ਜਿਹੜੇ ਉਹਨਾਂ ਨੇ ਫੈਸਲੇ ਜਿਨ੍ਹਾਂ ਨੂੰ ਪੰਥ ਤੋਂ ਚੁੱਕਿਆ ਗਿਆ ਹੈ, ਜਿਨ੍ਹਾਂ ਨੂੰ ਇਹਨਾਂ ਦੇ ਲੋਕਾਂ ਨੇ, ਉਹ ਫੈਸਲੇ ਫਿਰ ਇਸੇ ਪ੍ਰਭਾਵ ਹੇਠ ਲਏ ਜਾ ਸਕਦੇ ਆ?
ਉਹ ਮਰਿਆਦਾਵਾਂ ਹੁੰਦੀਆਂ, ਜੇ ਤਾਂ ਮਰਿਆਦਾਵਾਂ ਦੀਆਂ ਪਾਲਣਾ ਕਰਨਗੇ ਤਾਂ ਠੀਕ ਹੈ, ਜੇ ਮਰਿਆਦਾਵਾਂ ਦੀਆਂ ਪਾਲਣਾ ਨਹੀਂ ਕਰਦੇ, ਉਹਦਾ ਹੀ ਗੈਰ ਜਿਹੜੇ ਆ ਸਿਧਾਂਤਕ ਜਿਹੜੇ ਆ ਫੈਸਲੇ ਕਰਨਗੇ, ਪੰਥਕ ਭਾਵਨਾਵਾਂ ਦੀ ਤਰਜਮਾਨੀ ਦੇ ਉਲਟ ਕਰਨਗੇ, ਉਹ ਤਾਂ ਸੰਗਤ ਵੱਲੋਂ ਨਾਮਨਜ਼ੂਰ ਹੋਣੇ ਆ।
ਯਾਨੀ ਕਿ ਜਿਵੇਂ ਕਿਹਾ ਜਾਂਦਾ ਕਿ ਉਹ ਵੀ ਜਥੇਦਾਰ ਸਾਹਿਬਾਨ ਲੱਗਦੇ ਨੇ, ਉਹ ਬਾਦਲ ਪਰਿਵਾਰ ਦੇ ਕਹਿਣੇ ਅਨੁਸਾਰ ਲੱਗਦੇ ਨੇ, ਕੀ ਤੁਹਾਨੂੰ ਲੱਗਦਾ ਇਹ ਗੱਲ ਕਿ ਜਦੋਂ ਲਾਏ ਜਾਂਦੇ ਨੇ ਜਥੇਦਾਰ, ਉਦੋਂ ਬਾਦਲ ਪਰਿਵਾਰ ਦਾ ਹੀ ਆਰਡਰ ਹੁੰਦਾ?
ਮੈਂ ਸਮਝਦਾ ਕਿ ਇੱਕ ਪ੍ਰੋਪਰ ਜਿਹੜਾ ਵਿਧੀ ਵਿਧਾਨ ਤਾਂ ਹੋਣਾ ਚਾਹੀਦਾ ਹੈ। ਜਿਵੇਂ 2008 ਦੇ ਵਿੱਚ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਭੇਜਿਆ ਸੀ, ਜਦੋਂ ਮੈਂ ਸੇਵਾ ਕਰ ਰਿਹਾ ਸੀ ਮੈਂ ਵੀ ਦੋ ਰਿਮਾਈਂਡਰ ਭੇਜੇ ਸੀ। ਜਿੰਨਾ ਚਿਰ ਇਹਨਾਂ ਦਾ ਵਿਧੀ ਵਿਧਾਨ ਜਿਹੜਾ ਹੈ।